ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਾਗਤ ਸੋਇਆ ਜਨਮ ਗਵਾਇਆ, ਜ਼ਿੰਦਗੀ ਗਵਾ ਦਿੱਤੀ। ਇਹ ਰਾਜਨੀਤੀ ਦੇ ਪ੍ਰਤੀ ਜਾਗਿਆ ਹੋਇਆ ਹੈ, ਧਰਮ ਨੀਤੀ ਦੇ ਪ੍ਰਤੀ ਸੁੱਤਾ ਹੋਇਆ ਹੈ। ਇਹ ਪਦਾਰਥਾਂ ਦੇ ਪ੍ਰਤੀ, ਰੂਪ ਰੰਗ ਦੇ ਪ੍ਰਤੀ, ਹੁਸਨ ਦੇ ਪ੍ਰਤੀ ਜਾਗਿਆ ਹੋਇਆ ਹੈ, ਉਹ ਮਹਾ ਸੁੰਦਰ ਜੋ ਪ੍ਰਮਾਤਮਾ ਹੈ ਉਹਦੇ ਪ੍ਰਤੀ ਸੁੱਤਾ ਹੋਇਆ ਹੈ। ਤੋ ਇਸ ਤਰ੍ਹਾਂ ਦਾ ਖਿਆਲ ਮੇਰੇ ਪਾਤਸ਼ਾਹ ਨੇ ਇਸ ਪਾਵਨ ਪਵਿੱਤਰ ਵਾਕ ਦੇ ਚ ਦਿੱਤਾ ਹੈ। ਖੋਲ੍ਹਣ ਵਾਸਤੇ ਸ਼ਬਦ ਦੀ ਵਿਆਖਿਆ ਸ਼ਬਦ ਕਰਦੇ ਨੇ, ਪੰਕਤੀਆਂ ਦੀ ਵਿਆਖਿਆ ਪੰਕਤੀਆਂ ਕਰਦੇ ਨੇ। ਪਰਮਾਤਮਾ ਨਾਲ ਸੰਬੰਧ ਜੁੜ ਗਿਆ, ਅਸੀਂ ਜਾਗੇ ਹੋਇਆ, ਕਹਿਣ ਦੇਣਾ ਮੈਨੂੰ, ਨਹੀਂ ਸੰਬੰਧ ਜੁੜਿਆ, ਸੁੱਤੇ ਹੋਇਆ। ਪਰਮਾਤਮਾ ਕਿਉਂ ਨਹੀਂ ਮਿਲਦਾ, ਕਿਉਂ ਨਹੀਂ ਮਿਲਦਾ? ਇਸ ਤਰ੍ਹਾਂ ਦੇ ਆਮ ਪ੍ਰਸ਼ਨ ਆਉਂਦੇ ਨੇ। ਤਾਂ ਮੈਂ ਸਾਂਝੇ ਰੂਪ ਵਿੱਚ ਕਹਿ ਦਿਆਂ, ਕੋਈ ਵਿਅਕਤੀ ਇਕੱਲਾ ਆਵੇ ਤਾਂ ਉਸਨੂੰ ਮੈਂ ਕਿਵੇਂ ਕਹਾਂ ਵੀ ਤੂੰ ਸੁੱਤਾ ਪਿਆ, ਸੁੱਤਾ ਪਿਆ। ਚੋਟ ਲੱਗਦੀ ਹੈ, ਇਹਦੇ ਨਾਲ ਚੋਟ ਲੱਗਦੀ ਹੈ, ਸੌਂ ਕੇ ਸੰਬੰਧ ਟੁੱਟ ਜਾਂਦੇ ਨੇ। ਕੀਰਤਨ, ਵਾਹਿਗੁਰੂ ਮੰਤਰ ਦਾ ਜਪ, ਕਥਾ, ਸਤਸੰਗ ਉਸ ਸੁੱਤੀ ਹੋਈ ਚੇਤਨਾ ਨੂੰ ਜਗਾਉਣ ਵਾਸਤੇ ਨੇ। ਜਿਵੇਂ ਖੜਾਕ ਨਾਲ ਮਨੁੱਖ ਜਾਗਦਾ ਹੈ, ਇਸ ਤਰ੍ਹਾਂ ਕਥਾ ਕੀਰਤਨ ਨਾਲ ਜਾਗੇਗਾ। ਹੁਣ ਫਿਰ ਸੁਣ ਲੈਣਾ, ਕਥਾ ਕੀਰਤਨ ਵੀ ਕਿਸ ਨੂੰ ਜਗਾਏਗੀ? ਇਹ ਵਾਹਿਗੁਰੂ ਦਾ ਜਪ ਵੀ ਕਿਸ ਨੂੰ ਜਗਾਏਗਾ? ਉਸ ਨੂੰ ਜਗਾਏਗਾ ਜਿਹੜਾ ਪਹਿਲੇ ਮੌਤ ਕਬੂਲ ਕਰੇਗਾ, ਦੂਜੇ ਨੂੰ ਨਹੀਂ ਜਗਾਏਗਾ। ਇਹ ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ। ਮੌਤ ਨੂੰ ਪਹਿਲੇ ਕਬੂਲ ਕਰ ਲੈ ਤੇ ਵਾਹਿਗੁਰੂ ਵਾਹਿਗੁਰੂ ਜਪ। ਮਰਨਾ ਪਹਿਲੇ ਕਬੂਲ ਕਰ ਲੈ, ਫਿਰ ਕੀਰਤਨ ਸੁਣਨ ਜਾ। ਮਰਨਾ ਪਹਿਲੇ ਕਬੂਲ ਕਰ ਲੈ, ਫਿਰ ਪਾਠ ਕਰ, ਫਿਰ ਦਾਨ ਕਰ, ਫਿਰ ਸੇਵਾ ਕਰ, ਫਿਰ ਲੰਬੀ ਚੌੜੀ ਗੱਲ ਕੀ ਸ਼ਾਇਦ ਇੱਕ ਦਿਨ ਦੀ ਸੇਵਾ ਹੀ ਤੈਨੂੰ ਜਗਾ ਦੇ। ਇੱਕ ਦਫਾ ਦਾ ਆਖਿਆ ਹੋਇਆ ਵਾਹਿਗੁਰੂ ਤੈਨੂੰ ਜਗਾ ਦੇਵੇ। ਮੌਤ ਤੈਨੂੰ ਕਬੂਲ ਨਹੀਂ ਸਾਜਾ, ਜ਼ਿੰਦਗੀ ਭੱਜਦਾ ਰਹੇ ਤੇ ਦੌੜਦਾ ਰਹੇ, ਉੱਥੇ ਕੀਰਤਨ ਸੁਣਨਾ ਹੈ, ਉੱਥੇ ਕੀਰਤਨ ਸੁਣਨਾ ਹੈ, ਚੰਗੀ ਗੱਲ ਹੈ, ਚੰਗੀ ਗੱਲ ਹੈ, ਪਰ ਮੌਤ ਨੂੰ ਕਬੂਲ ਕਰਕੇ ਜਾਇਆ ਕਰ। ਤਉ ਆਓ ਹਮਾਰੇ ਪਾਸ, ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ, ਹੋਏ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ।